ਕਿਉਂਕਿ ਬਿਮਾਰੀ ਨੇ ਘੇਰਿਆ ਹੁੰਦਾ, ਪਰ ਜੇਕਰ ਰੋਟੀ ਨੂੰ ਵੀ ਸੋਚਦਾ ਵੀ ਕਿੱਥੋਂ ਖਾਵਾਂਗੇ ਪਰਿਵਾਰ, ਪਰ ਤੁਸੀਂ ਵੇਖ ਸਕਦੇ ਹੋ ਲੰਗਰ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ। ਕੀ ਬੋਲਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਜੀ ਸੰਗਤ ਦਾ ਇਹ, ਤੇ ਦੋ ਸਾਲ ਤੋਂ ਬਹੁਤ ਵਧੀਆ ਨਿਸ਼ਕਾਮ ਸੇਵਾ ਕਰ ਰਹੇ ਨੇ, ਬਹੁਤ ਵਧੀਆ ਖਾਣਾ ਮਿਲ ਰਿਹਾ ਹੈ ਜੀ।
ਕਿੱਥੋਂ ਆਉਣੇ ਹੋ ਤੇ ਕਿੰਨੇ ਵਜੇ ਆਉਣੇ ਤੇ ਕਿੰਨੇ ਵਜੇ ਜਾਂਦੇ ਹੋ?
ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ, ਪਿੰਡ ਮਧੀਰ ਹੈ ਜੀ, ਤੇ ਅਸੀਂ ਇੱਥੇ ਆਏ ਨੇ ਸਵਾ ਕੁ ਦਸ ਵਜੇ ਦੇ ਨਾਲ ਆ ਜਾਂਦੇ ਜੀ, ਢਾਈ ਤਿੰਨ ਵੱਜ ਜਾਂਦੇ ਜੀ ਇੱਥੇ ਜੀ ਸ਼ਾਮ ਦੇ।
ਕਿੰਨੇ ਵਿਅਕਤੀਆਂ ਦਾ ਖਾਣਾ ਬਣਾ ਕੇ ਲਿਆਉਣੇ?
ਤੇ ਪੰਜ ਸੌ ਕੁ ਬੰਦੇ ਦਾ ਹੋ ਜਾਂਦਾ ਜੀ ਲੰਗਰ, ਪੰਜ ਸੌ ਕੁ ਬੰਦਾ ਛਕ ਜਾਂਦਾ ਜੀ।
ਪਿਛਲੇ ਦੋ ਸਾਲਾਂ ਤੋਂ ਬਾਈ ਜੀ ਡੇਢ ਸੌ ਕਿਲੋਮੀਟਰ ਤੋਂ ਆ ਕੇ ਲੰਗਰ ਦੀ ਸੇਵਾ ਕਰ ਰਹੇ ਨੇ।
ਇਹ ਬਹੁਤ ਵਧੀਆ ਉਪਰਾਲਾ ਜੀ। ਇੱਥੇ ਹੁਣ ਬਹੁਤ ਦੂਰੋਂ ਸੰਗਤ ਆਉਂਦੀ ਹੈ, ਆਪਣਾ ਇਲਾਜ ਕਰਾਉਣ ਵਾਸਤੇ ਲੋਕ ਆਉਂਦੇ ਨੇ।
ਇਹ ਲੰਗਰ ਨਾ ਹੋਵੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕਾਫੀ ਪੈਸੇ ਜੇਬ ਚੋਂ ਖਰਚਣੇ ਪੈਣ ਬਾਹਰ ਜਾ ਕੇ।
ਬਿਲਕੁਲ ਬਿਲਕੁਲ ਸਰ, ਨਾਲ ਤਾਂ ਦੂਰ ਜਾਣਾ ਪਏਗਾ ਮਰੀਜ਼ਾਂ ਨੂੰ ਬਾਜ਼ਾਰ ਦੇ ਵਿੱਚ, ਨਾਲੇ ਉਹਨਾਂ ਦਾ ਸਮਾਂ ਖਰਾਬ ਹੋਗਾ, ਪਿੱਛੋਂ ਮਰੀਜ਼ ਵੀ ਉਹਨਾਂ ਦੇ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਕੰਮ ਕਰਦੇ ਨੇ ਜੀ, ਨਹੀਂ ਤਾਂ ਜੇ ਬਾਹਰੋਂ ਖਾਣ ਜਾਓ ਤਾਂ ਬਹੁਤ ਪੈਸੇ ਲੱਗਦੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਆ ਹਰਜੀਤ ਸਿੰਘ ਸਿੱਧੂ। ਜੇਕਰ ਅੱਜ ਦੇ ਯੁੱਗ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਅੱਜ ਦੇ ਯੁੱਗ ਵਿੱਚ ਕੋਈ ਕਿਸੇ ਨੂੰ ਪਾਣੀ ਦਾ ਗਿਲਾਸ ਚੱਕ ਕੇ ਨਹੀਂ ਪਿਆਉਂਦਾ, ਪਰ ਸੰਗਰੂਰ ਸਿਵਲ ਹਸਪੀਟਲ ਦੀ ਇੱਕ ਵੱਖਰੀ ਤੁਹਾਡੇ ਨਾਲ ਤਸਵੀਰ ਸਾਂਝੀ ਕਰਨ ਲੱਗੇ ਹਾਂ। ਪਹਿਲਾਂ ਤੁਸੀਂ ਤਸਵੀਰ ਵੇਖੋ ਕਿ ਮੁਕਤਸਰ ਸਾਹਿਬ ਦੇ ਲਾਗੇ ਤੋਂ ਮਧੀਰ ਪਿੰਡ ਤੋਂ ਆਉਂਦੇ ਨੇ ਅਤੇ ਪਿਛਲੇ ਦੱਸਿਆ ਜਾ ਰਿਹਾ ਕਿ ਕਈ ਸਾਲਾਂ ਤੋਂ ਇਸੇ ਤਰ੍ਹਾਂ ਲੰਗਰ ਦੀ ਸੇਵਾ ਕਰ ਰਹੇ ਨੇ। ਜੇਕਰ ਸਿਵਲ ਹਸਪੀਟਲ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਜੋ ਮਰੀਜ਼ ਦਾਖਲ ਹੁੰਦੇ ਨੇ, ਉਹਨਾਂ ਦੇ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ, ਰਿਸ਼ਤੇਦਾਰਾਂ ਦੀ ਗੱਲ ਕੀਤੀ ਜਾਵੇ ਜੋ ਨਾਲ ਆਉਂਦੇ ਨੇ ਅਤੇ ਉਹਨਾਂ ਦੇ ਲਈ ਰੋਟੀ ਪਾਣੀ ਦਾ ਇੰਤਜ਼ਾਮ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੋਂ ਹੀ ਮਿਲਦਾ। ਪਿਛਲੇ ਦੋ ਸਾਲਾਂ ਤੋਂ ਦੱਸਿਆ ਜਾ ਰਿਹਾ ਕਿ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ। ਉੱਥੇ ਹੀ ਸਾਡੇ ਨਾਲ ਜੋ ਇੱਥੇ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਲੰਗਰ ਵੀ ਛਕਿਆ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਵੀ ਕਿਸ ਤਰ੍ਹਾਂ ਵੇਖਦੇ ਨੇ ਇਸ ਉਪਰਾਲੇ ਨੂੰ। ਕੀ ਨਾਮ ਬਾਈ?
ਜਤਿੰਦਰ ਸਿੰਘ ਜੀ।
ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਿਵਲ ਹਸਪੀਟਲ ਦੇ ਵਿੱਚ ਇੱਕ ਤਾਂ ਜਦੋਂ ਬੰਦਾ ਆਉਂਦਾ ਪਰੇਸ਼ਾਨ ਆਉਂਦਾ ਕਿਉਂਕਿ ਬਿਮਾਰੀ ਨੇ ਘੇਰਿਆ ਹੁੰਦਾ, ਪਰ ਜੇਕਰ ਰੋਟੀ ਨੂੰ ਵੀ ਸੋਚਦਾ ਵੀ ਕਿੱਥੋਂ ਖਾਵਾਂਗੇ ਪਰਿਵਾਰ, ਪਰ ਤੁਸੀਂ ਵੇਖ ਸਕਦੇ ਹੋ ਲੰਗਰ ਪਿਛਲੇ ਦੋ ਸਾਲਾਂ ਤੋਂ ਚੱਲ ਰਿਹਾ। ਕੀ ਬੋਲਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਜੀ ਸੰਗਤ ਦਾ ਇਹ, ਤੇ ਦੋ ਸਾਲ ਤੋਂ ਬਹੁਤ ਵਧੀਆ ਨਿਸ਼ਕਾਮ ਸੇਵਾ ਕਰ ਰਹੇ ਨੇ, ਬਹੁਤ ਵਧੀਆ ਖਾਣਾ ਮਿਲ ਰਿਹਾ ਹੈ ਜੀ। ਅਗਰ ਇੱਕ ਤਾਂ ਬੰਦਾ ਦੁਖੀ ਹੁੰਦਾ ਹੈ, ਹਸਪਤਾਲ ਚ ਆਉਂਦਾ ਇਲਾਜ ਕਰਾਉਣ, ਦੂਸਰਾ ਜਦੋਂ ਰੋਟੀ ਨਹੀਂ ਮਿਲਦੀ, ਬਾਹਰ ਜਾ ਕੇ ਰੋਟੀ ਖਾਣੀ ਪੈਂਦੀ ਹੈ, ਮਹਿੰਗੀ ਰੋਟੀ ਖਾਣੀ ਪੈਂਦੀ ਹੈ ਜੀ, ਉਦੋਂ ਗਰੀਬ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ, ਮੁਸ਼ਕਲ ਹੋ ਜਾਂਦਾ ਜੀ। ਇਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਧੰਨ ਗੁਰੂ ਰਵਿਦਾਸ ਰਾਮਦਾਸ ਜੀ ਸੰਗਤ ਦਾ, ਜਿਹੜੇ ਦੋ ਸਾਲ ਤੋਂ ਬਹੁਤ ਵਧੀਆ ਨਿਸ਼ਕਾਮ ਸੇਵਾ ਕਰ ਰਹੇ ਨੇ, ਬਹੁਤ ਵਧੀਆ ਸਾਫ ਸੁਥਰਾ ਖਾਣਾ ਮਿਲ ਰਿਹਾ ਹੈ ਜੀ। ਬਹੁਤ ਧੰਨਵਾਦ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਇਹਨਾਂ ਦੇ ਵੱਲੋਂ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ, ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਅਤੇ ਜੋ ਇੱਥੇ ਮਰੀਜ਼ ਦੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹਨਾਂ ਦੇ ਲਈ ਨਿਸ਼ਕਾਮ ਸੇਵਾ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਚਲਾਈ ਜਾ ਰਹੀ ਆ। ਕੀ ਨਾਮ ਹੈ ਬਾਪੂ?
ਸਰਬਣ ਸਿੰਘ ਹੈ ਜੀ।
ਸਰਬਣ ਜੀ, ਪਤਾ ਲੱਗਾ ਕਿ ਦੋ ਸਾਲ ਹੋ ਗਏ ਨਿਸ਼ਕਾਮ ਸੇਵਾ ਕਰਦਿਆਂ ਨੂੰ, ਕਿੱਥੋਂ ਆਉਣੇ ਹੋ ਤੇ ਕਿੰਨੇ ਵਜੇ ਆਉਣੇ ਤੇ ਕਿੰਨੇ ਵਜੇ ਜਾਂਦੇ
ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ, ਪਿੰਡ ਮਧੀਰ ਹੈ ਜੀ, ਤੇ ਅਸੀਂ ਇੱਥੇ ਆਏ ਨੇ ਸਵਾ ਕੁ ਦਸ ਵਜੇ ਦਿਨ ਆ ਜਾਂਦੇ ਜੀ, ਢਾਈ ਤਿੰਨ ਵੱਜ ਜਾਂਦੇ ਜਾਣੀ ਇੱਥੇ ਜੀ ਸ਼ਾਮ ਦੇ, ਤੇ ਸ਼ਾਮ ਤੱਕ ਰਹਿੰਦੇ ਜਾਣੀ ਢਾਈ ਵਜੇ ਤੱਕ।
ਹੋ? ਰੋਜ਼ ਆਉਣੇ ਡੇਲੀ?
ਹਾਂਜੀ, ਡੇਲੀ ਜੀ, ਜਿੱਦੇ ਸਰਕਾਰੀ ਛੁੱਟੀ ਉੱਦੇ ਨਹੀਂ ਆਉਂਦੇ ਗੇ, ਊਂ ਡੇਲੀ ਆਈਦਾ ਜੀ। ਤੇ ਵਧੀਆ ਮਹਾਰਾਜ ਦੀ ਕਿਰਪਾ ਗੁਰੂ ਰਾਮਦਾਸ ਦੀ, ਉਹੀ ਕਰ ਰਹੇ ਬਸ ਪਰਮਾਤਮਾ।
ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਲੋਕ ਪਬਲਿਕ ਦੇ, ਕਿੰਨੇ ਵਿਅਕਤੀਆਂ ਦਾ ਖਾਣਾ ਬਣਾ ਕੇ ਲਿਆਉਣੇ?
ਤੇ ਪੰਜ ਸੌ ਕੁ ਬੰਦੇ ਦਾ ਹੋ ਜਾਂਦਾ ਜੀ ਲੰਗਰ, ਪੰਜ ਸੌ ਕੁ ਬੰਦਾ ਛਕ ਜਾਂਦਾ ਜੀ ਸਾਰੀ ਸੰਗਤ। ਤੇ ਜਾਣੀ ਉਹ ਆਪਣੀ ਗੱਡੀ ਜਿਹੜੀ ਹੋਰ ਜਾਂਦੀ ਆ, ਦੋ ਹਜ਼ਾਰ ਵੀ ਚਲੇ ਜਾਂਦੇ, ਜਿਵੇਂ ਬਠਿੰਡੇ ਚਲੀ ਗਈ ਗੱਡੀ ਤੇ ਦੋ ਹਜ਼ਾਰ ਦੋ ਹਜ਼ਾਰ ਬੰਦੇ ਦਾ ਵੀ ਜਾਂਦਾ। ਤੇ ਅੱਡੋ ਅੱਡੀ ਜਾਣੀ ਕਿ ਜਿਵੇਂ ਜਿਵੇਂ ਸੰਗਤ ਜ਼ਿਆਦਾ ਹੁੰਦੀ ਉੱਥੇ ਜ਼ਿਆਦਾ ਲੈ ਜਾਂਦੇ ਆ, ਜਿੱਥੇ ਘੱਟ ਲੱਗਦਾ ਉੱਥੇ ਘੱਟ ਲੈ ਜਾਂਦੇ ਜੀ। ਹਜ਼ਾਰ।
ਜੀ ਬਿ- ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪੰਜ ਸੌ ਵਿਅਕਤੀ ਦਾ ਇੱਥੇ ਖਾਣਾ ਲਿਆਤਾ ਜਾਂਦਾ। ਤੁਸੀਂ ਵੇਖ ਵੀ ਸਕਦੇ ਹੋ ਕਿ ਜੋ ਇੱਥੇ ਮਰੀਜ਼ ਨੇ, ਉਹਨਾਂ ਦੇ ਜੋ ਰਿਸ਼ਤੇਦਾਰ ਨੇ, ਉਹ ਇੱਥੋਂ ਪ੍ਰਸ਼ਾਦਾ ਲੈਂਦੇ ਨੇ ਅਤੇ ਖਾਂਦੇ ਨੇ। ਨਿਸ਼ਕਾਮ ਸੇਵਾ ਪਿਛਲੇ ਦੋ ਸਾਲਾਂ ਤੋਂ ਚਲਾਈ ਜਾ ਰਹੀ ਆ। ਤਸਵੀਰਾਂ ਸਿਵਲ ਹਸਪੀਟਲ ਸੰਗਰੂਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੋ ਮਰੀਜ਼ ਨੇ, ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਜਦੋਂ ਕੋਈ ਅਜਿਹਾ ਉਪਰਾਲਾ ਕਰਦਾ ਕਿ ਉਹ ਰੋਟੀ ਪਾਣੀ ਤੋਂ ਭੁੱਖਾ ਰਹਿ ਸਕਦਾ। ਇੱਥੇ ਹੋਰ ਵੀ ਵਿਅਕਤੀ ਖੜੇ ਨੇ ਜੋ ਸਿਵਲ ਹਸਪੀਟਲ ਦੇ ਵਿੱਚ ਆਏ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ ਇਸ ਉਪਰਾਲੇ ਨੂੰ। ਕੀ ਨਾਮ ਹੈ ਸਰ?
ਮੇਰਾ ਜੀ ਗੁਰਸੇਵ ਮਾਨ ਹੈ ਜੀ।
ਗੁਰਸੇਵ, ਕਿਸ ਤਰ੍ਹਾਂ ਵੇਖਦੇ ਹੋ ਪਿਛਲੇ ਦੋ ਸਾਲਾਂ ਤੋਂ ਬਾਈ ਜੀ ਡੇਢ ਸੌ ਕਿਲੋਮੀਟਰ ਤੋਂ ਆ ਕੇ ਲੰਗਰ ਦੀ ਸੇਵਾ ਕਰ ਰਹੇ ਨੇ?
ਇਹ ਬਹੁਤ ਵਧੀਆ ਉਪਰਾਲਾ ਜੀ। ਇੱਥੇ ਹੁਣ ਬਹੁਤ ਦੂਰੋਂ ਸੰਗਤ ਆਉਂਦੀ ਹੈ, ਆਪਣਾ ਇਲਾਜ ਕਰਾਉਣ ਵਾਸਤੇ ਲੋਕ ਆਉਂਦੇ ਨੇ। ਇੱਕ ਤਾਂ ਊਂ ਦੁਖੀ ਹੁੰਦੇ ਨੇ, ਠੀਕ ਹੈ, ਹਰਾਸਮੈਂਟ ਹੁੰਦੀ ਹੈ। ਜੇ ਉਹਨਾਂ ਨੂੰ ਇਸ ਟਾਈਮ ਭੁੱਖ ਲੱਗਦੀ ਹੈ ਤਾਂ ਉਰੇ ਕੋਈ ਦੋ ਵਕਤ ਦੀ ਮਤਲਬ ਸਹਾਇਤਾ ਮਿਲ ਜਾਂਦੀ ਹੈ, ਉਹ ਬਹੁਤ ਵਧੀਆ ਗੱਲ ਹੈ ਸਿਹਤ ਲਈ ਵੀ। ਲੈ ਵਧੀਆ ਬਣਦਾ ਹੈ, ਗੁਰੂ ਕਾ ਲੰਗਰ ਹੈ ਜੀ, ਇਹ 'ਚ ਕੋਈ ਮਿਲਾਵਟ ਨਹੀਂ ਹੁੰਦੀ, ਵਧੀਆ ਬਣਾ ਕੇ ਲਿਆਉਂਦੇ ਨੇ। ਹਾਂਜੀ ਹਾਂ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਂਦਾ ਤੇ ਜੋ ਇੱਥੋਂ ਦੇ ਮਰੀਜ਼ ਨੇ, ਉਹ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹ ਖਾਣਾ ਖਾਣ ਆਉਂਦੇ ਨੇ। ਵੀਰ ਨਾਲ ਗੱਲ ਕਰਨਾ। ਕੀ ਨਾਮ ਵੀਰੇ?
ਮੇਰਾ ਨਾਮ ਅਸ਼ੋਕ ਹੈ ਜੀ।
ਅਸ਼ੋਕ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ ਪਿਛਲੇ ਦੋ ਸਾਲ ਤੋਂ ਲਗਾਤਾਰ?
ਸਰ, ਦੋ ਸਾਲ ਤੋਂ ਅਸੀਂ ਬਹੁਤ ਵਧੀਆ ਸੋਚ ਦੇਖਦੇ ਆ ਜੀ। ਇੱਥੇ ਖਾਣਾ ਮਰੀਜ਼ਾਂ ਨੂੰ ਜੋ ਵੀ ਮਿਲ ਰਿਹਾ ਵਧੀਆ ਤਰੀਕੇ ਨਾਲ ਤੇ ਵਧੀਆ ਢੰਗ ਨਾਲ ਮਿਲ ਰਿਹਾ ਹੈਗਾ। ਮਰੀਜ਼ਾਂ ਨੂੰ ਬਹੁਤ ਵਧੀਆ ਸਹੂਲਤ ਹੈ ਤੇ ਇੱਥੇ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ ਜੀ। ਤੇ ਇਸ ਚੀਜ਼ ਦੀ ਅਸੀਂ ਬਹੁਤ ਸਰਾਹਨਾ ਕਰਦੇ ਆਂਗੇ ਵੀ ਲੋਕਾਂ ਲਈ ਇੱਕ ਤਾਂ ਨਾਲ ਤਾਂ ਲੋਕਾਂ ਲਈ ਇੱਕ ਤਰ੍ਹਾਂ ਦਾ ਉਹ ਹੈਗਾ ਜੀ, ਉਪਰਾਲਾ ਹੈਗਾ ਵਧੀਆ। ਤੇ
ਜੇਕਰ ਇਹ ਨ- ਲੰਗਰ ਨਾ ਹੋਵੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕਾਫੀ ਪੈਸੇ ਜੇਬ ਚੋਂ ਖਰਚਣੇ ਪੈਣ ਬਾਹਰ ਜਾ ਕੇ।
ਬਿਲਕੁਲ ਬਿਲਕੁਲ ਸਰ, ਨਾਲ ਤਾਂ ਦੂਰ ਜਾਣਾ ਪਏਗਾ ਮਰੀਜ਼ਾਂ ਨੂੰ ਬਾਜ਼ਾਰ ਦੇ ਵਿੱਚ, ਨਾਲੇ ਉਹਨਾਂ ਦਾ ਸਮਾਂ ਖਰਾਬ ਹੋਗਾ, ਪਿੱਛੋਂ ਮਰੀਜ਼ ਵੀ ਉਹਨਾਂ ਦੇ ਉਹ ਉਹ ਰਹਿੰਦੇ ਨੇ ਭੁੱਖੇ। ਇਸ ਕਰਕੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ।
ਹੂੰ, ਵਧੀਆ ਉਪਰਾਲਾ ਕੀਤਾ। ਵੀਰ ਹੋਰ ਵੀ ਬੈਠੇ ਨੇ। ਕੀ ਨਾਮ ਵੀਰੇ?
ਕਿਸ਼ਨ ਸਿੰਘ ਹੈ ਜੀ।
ਕ੍ਰਿਸ਼ਨ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ ਜੀ। ਇਹ ਚੱਲਦਾ ਜਿਹੜਾ ਸਾਥ ਦਾ ਉਹ ਚੱਲਦਾ ਜੀ ਲੰਗਰ, ਲੋਕਾਂ ਦਾ ਢਿੱਡ ਭਰਿਆ ਜਾਂਦਾ ਜੀ। ਭੁੱਖੇ ਆਉਂਦੇ ਨੇ ਜੀ ਸਵੇਰੇ, ਕੋਈ ਕਿ- ਕਿਵੇਂ ਆਉਂਦਾ ਟੈਸਟ ਕਰਾਉਂਦਾ ਜਾਂ ਕਹੂਗਾ, ਉਹ ਤੋਂ ਬਾਅਦ ਟੈਸਟ ਕਰਾ ਕੇ ਕੋਈ ਲੰਗਰ ਆਪਦਾ ਢਿੱਡ ਭਰ ਲੈਂਦਾ ਜੀ। ਬਹੁਤ ਵਧੀਆ ਜੀ, ਇਹਨਾਂ ਬਹੁਤ ਸੇਵਾ ਬਹੁਤ ਵਧੀਆ ਕਰਦੇ ਆ ਜੀ।
ਜੀ ਬਿਲਕੁਲ, ਕਹਿੰਦੇ ਨੇ ਬਹੁਤ ਵਧੀਆ ਉਪਰਾਲਾ, ਕਿਉਂ ਕਰਕੇ ਮਰੀਜ਼ਾਂ ਦੇ ਜੋ ਰਿਸ਼ਤੇਦਾਰ ਨੇ, ਗੁਰੂ ਕਾ ਲੰਗਰ ਇੱਥੇ ਅਟੁੱਟ ਵਰਤਾਇਆ ਜਾਂਦਾ। ਤੁਸੀਂ ਵੇਖ ਵੀ ਸਕਦੇ ਹੋ ਜੋ ਵਿਅਕਤੀ ਨੇ, ਕਿਉਂਕਿ ਜਦੋਂ ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਵਿਅਕਤੀ ਆਉਂਦਾ ਤਾਂ ਉਹ ਦੁਖੀ ਹੋ ਕੇ ਆਉਂਦਾ। ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰਕ ਮੈਂਬਰ ਨੇ ਉਹ ਖੁਸ਼ੀ ਨੂੰ ਕੋਈ ਸਿਵਲ ਹਸਪਤਾਲ ਦੇ ਵਿੱਚ ਰਹਿਣ ਦੇ ਲਈ ਨਹੀਂ ਆਉਂਦਾ, ਪਰ ਜਦੋਂ ਗੁਰੂ ਕਾ ਲੰਗਰ ਸਿਵਲ ਹਸਪੀਟਲ ਦੇ ਵਿੱਚ ਮਿਲੇ ਤਾਂ ਮਰੀਜ਼ਾਂ ਦਾ ਕਹਿਣਾ ਕਿ ਕਿੱਥੇ ਸਾਨੂੰ ਬਾਹਰ ਹਸਪਤਾਲ ਦੇ ਬਾਹਰ ਹੋਟਲਾਂ ਤੇ ਜਾਣਾ ਪੈਂਦਾ ਸੀ ਤੇ ਜੇਬ ਚੋਂ ਪੈਸੇ ਵੀ ਲਾਉਣੇ ਪੈਂਦੇ ਸੀ। ਵੀਰ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਰੂਪ ਖਾਨ ਜੀ।
ਅਹ ਵੀਰੇ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ?
ਬਹੁਤ ਵਧੀਆ ਕੰਮ ਕਰਦੇ ਨੇ ਜੀ। ਨਹੀਂ ਤਾਂ ਜੇ ਬਾਹਰੋਂ ਖਾਣ ਜਾਓ ਤਾਂ ਬਹੁਤ ਪੈਸੇ ਲੱਗਦੇ ਨੇ ਜੀ। ਇੱਥੇ ਹੁਣ ਮੰਨ ਲਓ ਵੀ ਜੇ ਆਪਾਂ ਦਸ ਰੁਪਈਆਂ ਦੀ ਵੀ ਸੇਵਾ ਕਰਦੇ ਹਾਂ ਤਾਂ ਵੀ ਆਪਾਂ ਪੇਟ ਭਰ ਕੇ ਖਾ ਸਕਦੇ ਹਾਂ।
ਪੇਟ ਭਰ ਕੇ ਖਾ ਸਕਦੇ ਹੋ, ਪੇਟ ਭਰ ਕੇ ਖਾ ਸਕਦੇ ਹੋ। ਗੁਰੂ ਕਾ ਲੰਗਰ ਆ, ਗੁਰੂ ਕਾ ਲੰਗਰ ਅਟੂਟ ਆ। ਬੀਬੀ ਨਾਲ ਗੱਲ ਕਰਦੇ। ਕੀ ਨਾਮ ਬੀਬੀ?
ਹਾਂ ਵੀਰੇ, ਜਿਹੜੇ ਮਰੀਜ਼ ਹੁੰਦੇ ਨੇ ਲ- ਪ੍ਰਸ਼ਾਦਾ ਪਾਣੀ ਛਕ ਲੈਂਦੇ ਆ, ਭੁੱਖੇ ਭਾਣੇ ਹੁੰਦੇ ਆਗੇ ਵਿਚਾਰੇ, ਪ੍ਰਸ਼ਾਦਾ ਪਾਣੀ ਛਕ ਲੈਂਦੇ ਆ, ਫਿਰ ਬਹੁਤ ਔਖਾ ਹੋ ਜਾਂਦਾ ਗਾ ਬਸ।
ਕਿਸ ਵੇ ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ, ਗੁਰੂ ਕਾ ਲੰਗਰ ਅਟੁੱਟ ਚੱਲ?
ਬਹੁਤ ਵਧੀਆ, ਬਹੁਤ ਵਧੀਆ ਜੀ। ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ, ਅਗਲਾ ਢਿੱਡ ਭਰ ਲੈਂਦਾ ਗਾ, ਬਹੁਤ ਔਖਾ ਗਾ, ਭੁੱਖਾ ਭਾਣਾ ਅਗਲਾ ਹੁੰਦਾ ਗਾ, ਪ੍ਰਸ਼ਾਦਾ ਪਾਣੀ ਛਕ ਲੈਂਦਾ ਗਾ, ਵਧੀਆ ਗਾ।
ਜੀ ਬਿਲਕੁਲ, ਇਹਨਾਂ ਦਾ ਬਹੁਤ ਵਧੀਆ ਉਪਰਾਲਾ।
ਬਹੁਤ ਵਧੀਆ ਉਪਰਾਲਾ ਗਾ।
ਬੀਬੀ ਹੋਰ ਵੀ ਖੜੇ ਨੇ, ਕਿਉਂਕਿ ਜਿਸ ਤਰ੍ਹਾਂ ਮੈਂ ਆਖਿਆ ਸੀ ਕਿ ਕੋਈ ਸ਼ੌਂਕ ਨੂੰ, ਖੁਸ਼ੀ ਨੂੰ ਹਸਪਤਾਲ ਦੇ ਵਿੱਚ ਨਹੀਂ ਆਉਂਦਾ, ਪਰ ਜਦੋਂ ਰੋਟੀ ਨੂੰ ਰੋਟੀ ਨਾ ਮਿਲੇ ਤਾਂ ਜੋ ਮਰੀਜ਼ ਦੇ ਨਾਲ ਰਿਸ਼ਤੇਦਾਰ ਨੇ ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਹੋ ਜਾਂਦੇ ਨੇ। ਕੀ ਨਾਮ ਬੀਬੀ?
ਸਰਬਜੀਤ ਆ ਵੀਰ ਜੀ।
ਬੀਬੀ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ?
ਹਾਂਜੀ, ਬਹੁਤ ਵਧੀਆ। ਹਾਂਜੀ, ਪਹਿਲੀ ਵਾਰੀ ਆਏ ਜੀ, ਬਹੁਤ ਵਧੀਆ ਜੀ। ਸਾਡਾ ਭਰਾ ਦਾਖਲ ਆ ਜੀ ਇੱਥੇ, ਅਸੀਂ ਤਾਂ ਕਰਕੇ ਆਏ ਹਾਂ ਜੀ। ਹਾਂ, ਬਹੁਤ ਵਧੀਆ।
ਬੀਬੀ, ਇਹ ਨਹੀਂ ਲੱਗਦਾ ਵੀ ਜੇ ਨਾ ਨਾ ਹੋਵੇ ਤਾਂ ਜੋ ਮਰੀਜ਼ ਦਾ ਔਖਾ ਹੁੰਦੀ ਹੈ, ਪਰ ਉਹਦੀ ਲੁੱਟ ਵੀ ਬਾਹਰ ਹੋਣ ਲੱਗ ਜੇ?
ਹਾਂਜੀ, ਨਹੀਂ ਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ।
ਜੀ ਬਿਲਕੁਲ, ਮਰੀਜ਼ਾਂ ਦਾ ਕਹਿਣਾ ਕਿ ਬਹੁਤ ਚੰਗਾ ਉਪਰਾਲਾ ਕੀਤਾ ਜਾ ਰਿਹਾ। ਬ੍ਰਾਂਚ ਸ੍ਰੀ ਮੁਕਤਸਰ ਸਾਹਿਬ, ਪਿੰਡ ਮੰਧੀਰ, ਧੰਨ ਸ੍ਰੀ ਗੁਰੂ ਰਾਮਦਾਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਬ੍ਰਾਂਚ ਵੀ ਅਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ 'ਚ ਕਈ ਥਾਵਾਂ ਹਸਪਤਾਲਾਂ ਦੇ ਵਿੱਚ ਇਸੇ ਤਰ੍ਹਾਂ ਦੀਆਂ ਦੱਸਿਆ ਜਾ ਰਿਹਾ ਕਿ ਜੋ ਵੈਨਾਂ ਬਣਾਈਆਂ ਨੇ ਗੁਰੂ ਕਾ ਲੰਗਰ ਵਰਤਾਉਣ ਦੇ ਲਈ, ਅਜਿਹੀਆਂ ਵੈਨਾਂ ਹੋਰ ਵੀ ਦਿਖਾਈ ਦਿੰਦੀਆਂ ਨੇ। ਪਰ ਸੰਗਰੂਰ 'ਚ ਜੋ ਸਿਵਲ ਹਸਪਤਾਲ ਦੇ ਵਿੱਚ ਮਰੀਜ਼ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਕਹਿਣਾ ਕਿ ਇਸ ਉਪਰਾਲੇ ਦੇ ਨਾਲ ਜਿੱਥੇ ਮਰੀਜ਼ਾਂ ਦੀ ਭੁੱਖ ਵੀ ਮਿਟਦੀ ਆ ਤੇ ਉਹਨਾਂ ਦੀ ਜੇਬ ਕੱਟਣੋਂ ਵੀ ਬਚ ਜਾਂਦੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।